ਥਾਰ ਵਾਲੀ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਯਾਨੀ ਕਿ ਇੰਸਟਾ ਕੁਈਨ ਦੇ ਮਾਮਲੇ 'ਚ ਜਿਹੜੀ ਵੱਡੀ ਅਪਡੇਟ ਸਾਹਮਣੇ ਆਈ ਹੈ, ਮੀਡੀਆ ਰਿਪੋਰਟਾਂ ਮੁਤਾਬਕ ਇਹ ਮਾਮਲੇ ਦੀ ਜਿਹੜੀ ਮਹਿਲਾ ਕਾਂਸਟੇਬਲ ਦੇ ਮਾਮਲੇ ਦੀ ਪੂਰੀ ਜਾਂਚ ਜਿਹੜੀ ਹੁਣ ਪੰਜਾਬ ਪੁਲਿਸ ਨਹੀਂ ਕਰੇਗੀ, ਹੁਣ ਇਹ ਸਾਰੇ ਮਾਮਲੇ ਦੀ ਜਾਂਚ ਐਨਸੀਬੀ ਕਰੇਗੀ। ਥਾਰ ਵਾਲੀ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਯਾਨੀ ਕਿ ਇੰਸਟਾ ਕੁਈਨ ਦੇ ਮਾਮਲੇ 'ਚ ਵੱਡੀ ਅਪਡੇਟ ਸਾਹਮਣੇ ਆਈ ਹੈ। ਮੀਡੀਆ ਰਿਪੋਰਟਾਂ ਮੁਤਾਬਕ ਹੁਣ ਜਿਹੜਾ ਪੰਜਾਬ ਪੁਲਿਸ ਉਸ ਦੇ ਮਾਮਲੇ ਦੀ ਜਾਂਚ ਨਹੀਂ ਕਰੇਗੀ, ਇਹ ਸਾਰੇ ਮਾਮਲੇ ਦੀ ਜਾਂਚ ਹੁਣ ਐਨਸੀਬੀ ਨੂੰ ਦਿੱਤੀ ਗਈ ਆ। ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਪੁਲਿਸ ਨੇ ਬਾਦਲ ਰੋਡ ਤੇ ਪੁਲ ਨੇੜਿਓਂ ਜਿਹੜਾ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਨੂੰ ਜਿਹੜਾ ਹੈਰੋਇਨ ਸਣੇ ਜਿਹੜਾ ਹਿਰਾਸਤ ਵਿੱਚ ਲਿਆ ਸੀ। ਡੀਐਸਪੀ ਪੁਲਿਸ ਵੱਲੋਂ ਬਠਿੰਡਾ ਬਾਦਲ ਮਾਰਗ ਉੱਤੇ ਜਿਹੜਾ ਨਾਕਾ ਲਾ ਕੇ ਵਾਹਨਾਂ ਦੀ ਜਿਹੜੀ ਤਲਾਸ਼ੀ ਲਈ ਜਾ ਰਹੀ ਸੀ। ਇਸ ਦੌਰਾਨ ਜਦੋਂ ਥਾਰ ਨੂੰ ਰੋਕ ਕੇ ਚੈਕਿੰਗ ਕੀਤੀ ਤਾਂ ਉਸ ਵਿੱਚੋਂ ਜਿਹੜੀ ਹੈਰੋਇਨ ਬਰਾਮਦ ਹੋਈ। ਦੱਸ ਦਈਏ ਕਿ ਇਸ ਮਾਮਲੇ 'ਚ ਜਿਵੇਂ ਜਿਵੇਂ ਜਾਂਚ ਚੱਲਦੀ ਜਾ ਰਹੀ ਹੈ, ਉਵੇਂ ਕਈ ਜਿਹੜੀਆਂ ਪਰਤਾਂ ਹੋਰ ਖੁੱਲਦੀਆਂ ਦਿਖਾਈ ਦੇ ਰਹੀਆਂ ਨੇ। ਤਾਂ ਡਿਜੀਟਲ ਮੀਡੀਆ ਤੇ ਜਿਹੜੀ ਇੱਕ ਹੋਰ ਚਰਚਾ ਚੱਲ ਰਹੀ ਹੈ, ਕਿਹਾ ਜਾ ਰਿਹਾ ਕਿ ਜਿਹੜਾ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦਾ ਇਹ ਪਹਿਲਾ ਵਿਵਾਦ ਨਹੀਂ, ਇਸ ਤੋਂ ਪਹਿਲਾਂ ਵੀ ਉਸਦੇ ਕਈ ਵਿਵਾਦਾਂ ਦੇ ਵਿੱਚ ਜਿਹੜਾ ਉਹ ਘਿਰੀ ਹੋਈ ਆ। ਇਹ ਵੀ ਚਰਚਾ ਚੱਲ ਰਹੀ ਆ ਕਿ ਚੌਦਾਂ ਸਾਲਾਂ ਦੇ ਵਿੱਚ ਜਿਹੜਾ ਉਹ ਤਿੰਨ ਵਾਰ ਗ੍ਰਿਫਤਾਰ ਵੀ ਹੋ ਚੁੱਕੀ ਆ। ਬੀਤੇ ਦਿਨਾਂ ਦੇ ਵਿੱਚ ਪੁਲਿਸ ਨੇ ਦੱਸਿਆ ਕਿ ਮਹਿਲਾ ਕਾਂਸਟੇਬਲ ਜਿਹੜੀ ਪੁੱਛਗਿੱਛ ਦੌਰਾਨ ਕਈ ਜਿਹੜੀ ਮਹੱਤਵਪੂਰਨ ਗੱਲਾਂ ਸਾਹਮਣੇ ਆਈਆਂ ਤੇ ਹੋਰ ਜਾਣਕਾਰੀ ਵੀ ਜਿਹੜੀ ਇਕੱਠੀ ਕਰਨ ਲਈ ਪੁਲਿਸ ਰਿਮਾਂਡ ਨੂੰ ਜਿਹੜਾ ਇੱਕ ਹਫ਼ਤਾ ਜਿਹੜਾ ਵਧਾਉਣ ਦੀ ਜਿਹੜੀ ਮੰਗ ਕੀਤੀ ਗਈ ਸੀ। ਹਾਲਾਂਕਿ ਅਦਾਲਤ ਨੇ ਜਿਹੜਾ ਪੁਲਿਸ ਦੀ ਮੰਗ ਨੂੰ ਰੱਦ ਕਰਦਿਆਂ ਸਿਰਫ ਦੋ ਦਿਨਾਂ ਦਾ ਜਿਹੜਾ ਪੁਲਿਸ ਰਿਮਾਂਡ ਉਹ ਦਿੱਤਾ ਗਿਆ ਸੀ। ਹਾਲਾਂਕਿ ਪੁਲਿਸ ਸੂਤਰਾਂ ਦਾ ਜਿਹੜਾ ਕਹਿਣਾ ਕਿ ਘਰ ਅੰਦਰੋਂ ਬਹੁਤ ਜਿਹੜੀ ਆਲੀਸ਼ਾਨ ਅਤੇ ਧੁੱਪ ਸੇਕਣ ਲਈ ਮਹਿੰਗੀਆਂ ਕੁਰਸੀਆਂ ਲਗਾਈਆਂ ਗਈਆਂ ਸੀ ਤੇ ਇੱਥੇ ਕੀਮਤੀ ਬਿਸਤਰੇ ਤੇ ਹੋਰ ਮਹਿੰਗੇ ਪਰਫਿਊਮ ਵੀ ਮਿਲੇ। ਹਾਲਾਂਕਿ ਇਸ ਗੱਲ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਤੋਹਫੇ ਹਨ ਜਾਂ ਹੈਰੋਇਨ ਤੋਂ ਕਮਾਏ ਪੈਸੇ ਨਾਲ ਖਰੀਦੇ ਗਏ ਸੀ। ਦੱਸਿਆ ਜਾ ਰਿਹਾ ਹੈ ਕਿ ਮਹਿਲਾ ਕਾਂਸਟੇਬਲ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੀ ਜਿਹੜਾ ਸੁਰੱਖਿਆ ਲਈ ਤਾਇਨਾਤ ਸੀ, ਪਰ ਉਸਨੇ ਆਪਣੀ ਡਿਊਟੀ ਸਹੀ ਢੰਗ ਨਾਲ ਨਹੀਂ ਨਿਭਾਈ, ਜਿਸ ਕਾਰਨ ਉਸਦੇ ਸੁਰੱਖਿਆ ਇੰਚਾਰਜ ਨੇ ਉਸ ਨੂੰ ਉੱਥੋਂ ਤਬਦੀਲ ਕਰ ਦਿੱਤਾ। ਡਿਜੀਟਲ ਮੀਡੀਆ ਤੇ ਇੱਕ ਹੋਰ ਚਰਚਾ ਜਿਹੜੀ ਚੱਲੀ ਹੋਈ ਆ, ਤਾਂ ਸੂਤਰਾਂ ਦਾ ਕਹਿਣਾ ਕਿ ਜੋ ਥਾਰ ਥਾਰ ਆ ਜਾਂ ਹੋਰ ਜਿਹੜੀ ਮਹਿਲਾ ਕਾਂਸਟੇਬਲ ਦੀ ਜਾਇਦਾਦ ਦੱਸੀ ਜਾ ਰਹੀ ਆ, ਉਹ ਮਹਿਲਾ ਕਾਂਸਟੇਬਲ ਦੇ ਨਾਂ ਉੱਤੇ ਨਹੀਂ, ਕਿਸੇ ਹੋਰ ਬੰਦੇ ਦੇ ਨਾਂ ਉੱਤੇ ਦੱਸੀ ਜਾ ਰਹੀ ਆ। ਕੇਵਲ ਇੱਕ ਜਿਹੜੀ ਸਕੂਟੀ ਹੀ ਮਹਿਲਾ ਕਾਂਸਟੇਬਲ ਦੇ ਨਾਂ ਦੱਸੀ ਜਾ ਰਹੀ ਆ। ਜਾਣਕਾਰੀ ਮੁਤਾਬਕ ਮਹਿਲਾ ਕਾਂਸਟੇਬਲ ਦੀ ਜਿਹੜੀ ਕੋਠੀ ਦੀ ਤਲਾਸ਼ੀ ਦੌਰਾਨ ਕਈ ਜਿਹੜੇ ਇੱਕ ਪਾਲਤੂ ਜਾਨਵਰ ਵੀ ਮਿਲਿਆ ਤੇ ਬਠਿੰਡਾ ਦੇ ਡੀਐਸਪੀ ਨੇ ਦੱਸਿਆ ਕਿ ਇੱਕ ਦਿਨ ਦੀ ਰਿਮਾਂਡ ਦੌਰਾਨ ਜਿਹੜਾ ਮਹਿਲਾ ਕਾਂਸਟੇਬਲ ਦੀਆਂ ਜਾਇਦਾਦਾਂ ਅਤੇ ਗੱਡੀਆਂ ਬਾਰੇ ਵੀ ਜਿਹੜੀ ਜਾਣਕਾਰੀ ਮਿਲੀ, ਇਸ ਕਰਕੇ ਹੋਰ ਜਾਂਚ ਲਈ ਜਿਹੜਾ ਰਿਮਾਂਡ ਉਹ ਵਧਾਇਆ ਗਿਆ ਸੀ। ਡੀਐਸਪੀ ਨੇ ਦੱਸਿਆ ਸੀ ਕਿ ਉਸ ਦੀਆਂ ਸਾਰੀਆਂ ਜਾਇਦਾਦਾਂ ਦੀ ਜਿਹੜੀ ਜਾਂਚ ਲਈ ਨਿਗਮ ਅਧਿਕਾਰੀਆਂ ਨੂੰ ਜਿਹੜੀ ਲਿਖਤ ਭੇਜੀ ਗਈ ਸੀ, ਤਾਂ ਜੋ ਇਹ ਪਤਾ ਲੱਗ ਸਕੇ ਕਿ ਕੰਸਟਰਕਸ਼ਨ ਕਾਨੂੰਨੀ ਆ ਜਾਂ ਨਹੀਂ। ਇਸ ਦੇ ਨਾਲ ਹੀ ਇਹ ਵੀ ਜਾਂਚ ਕੀਤੀ ਜਾ ਰਹੀ ਸੀ ਕਿ ਜਾਇਦਾਦਾਂ ਕਿਸੇ ਨਾਂ ਤੇ ਰਜਿਸਟਰ ਨੇ। ਡੀਐਸਪੀ ਨੇ ਇਹ ਵੀ ਕਿਹਾ ਕਿ ਇਸ ਮਾਮਲੇ 'ਚ ਕੁਝ ਹੋਰ ਸਾਥੀਆਂ ਦੀ ਵੀ ਜਿਹੜੀ ਪਛਾਣ ਕੀਤੀ ਜਾ ਰਹੀ ਆ।